ਹਾਂਜੀ, ਕਬੱਡੀ ਮਾਲਵਾ ਚੈਨਲ ਦੇਖ ਰਹੇ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਲੈ ਕੇ ਆਏ ਆ ਫਿਰ ਤੁਹਾਡੇ ਲਈ ਕਬੱਡੀ ਦੀ ਇੱਕ ਨਵੀਂ ਵੀਡੀਓ। ਕਿਹੜੇ ਕਿਹੜੇ ਪਲੇਅਰਾਂ ਦਾ ਲੱਗਿਆ ਇਸ ਵਾਰ ਵੀਜ਼ਾ, ਕਿਹੜੇ ਕਿਹੜੇ ਪਲੇਅਰ ਜਿਹੜੇ ਕਬੱਡੀ ਰੇਡਰ ਖੇਡਣਗੇ ਇਸ ਵਾਰ ਵਿਦੇਸ਼ ਦੀ ਧਰਤੀ ਤੇ। ਗੱਲ ਕਰੀਏ ਤਾਂ ਪਹਿਲੇ ਨੰਬਰ ਤੇ ਆਉਂਦੇ ਨੇ ਕਬੱਡੀ ਖਿਡਾਰੀ ਵਿੱਕੀ ਜਾਂਗਪੁਰ। ਹਾਂਜੀ, ਅੱਜ ਦੇ ਸਮੇਂ ਦੇ ਟੌਪ ਦੇ ਰੇਡਰ ਨੇ, ਜਿਨ੍ਹਾਂ ਅੱਜ ਕੱਲ੍ਹ ਪੂਰਾ ਦੌਰ ਚੱਲਦਾ। ਇਹਨਾਂ ਦਾ ਵੀ ਲੱਗ ਗਿਆ ਹੈ ਇਸ ਵਾਰ ਯੂਰਪ ਦਾ ਵੀਜ਼ਾ ਅਤੇ ਖੇਡਣਗੇ ਯੂਰਪ ਦੀ ਧਰਤੀ ਤੇ। ਹਾਂਜੀ, ਇਹ ਵੀ ਨਵੇਂ ਖਿਡਾਰੀ ਸਨ, ਇਹਨਾਂ ਦੀ ਵੀ ਖੇਡ ਦਾ ਮੁੱਲ ਪੈ ਗਿਆ ਹੈ ਇਸ ਵਾਰ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਨੈਕਸਟ ਖਿਡਾਰੀ ਦੀ। ਹਾਂਜੀ, ਕਬੱਡੀ ਦਾ ਰੇਡਰ ਸਿੰਮਾ ਥਰਾਜ ਵਾਲਾ, ਇਹਨਾਂ ਦਾ ਵੀ ਲੱਗ ਗਿਆ ਇਸ ਵਾਰ ਕੈਨੇਡਾ ਦਾ ਵੀਜ਼ਾ ਅਤੇ ਖੇਡਣਗੇ ਕੈਨੇਡਾ ਦੀ ਧਰਤੀ ਤੇ। ਹਾਂਜੀ, ਇਹ ਵੀ ਨਵੇਂ ਨਵੇਂ ਇਹਨਾਂ ਨੇ ਐਂਟਰੀ ਕਰੀ ਸੀ ਓਪਨ 'ਚ, ਇਸ ਵਾਰ ਖੇਡਣਗੇ ਕੈਨੇਡਾ ਦੀ ਧਰਤੀ ਤੇ। ਤੇ ਇਹ ਪਹੁੰਚ ਵੀ ਗਏ ਨੇ ਕੈਨੇਡਾ ਦੀ ਧਰਤੀ ਤੇ, ਇਸ ਵਾਰ ਕਰਾਉਣਗੇ ਸਿਰਾ ਕੈਨੇਡਾ 'ਚ। ਹਾਂਜੀ, ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਨੈਕਸਟ ਖਿਡਾਰੀ ਦੀ। ਹਾਂਜੀ, ਕਬੱਡੀ ਖਿਡਾਰੀ ਪਰਮ ਕਾਲੋਕੇ, ਯਾਨੀ ਕਿ ਕਬੱਡੀ ਦੇ ਰੇਡਰ ਪਰਮ ਕਾਲੋਕੇ, ਇਹਨਾਂ ਦਾ ਵੀ ਲੱਗ ਗਿਆ ਹੈ ਇਸ ਵਾਰ ਕੈਨੇਡਾ ਦਾ ਵੀਜ਼ਾ। ਇਹ ਪਹੁੰਚ ਵੀ ਗਏ ਨੇ ਕੈਨੇਡਾ ਦੀ ਧਰਤੀ ਤੇ ਤੇ ਕਰਾਉਣਗੇ ਸਿਰਾ ਕੈਨੇਡਾ ਦੀ ਧਰਤੀ ਤੇ। ਅੱਜ ਦੇ ਸਮੇਂ ਦੇ ਪੂਰੇ ਵਧੀਆ ਮਾਲਵੇ ਬਠਿੰਡੇ ਜ਼ਿਲ੍ਹੇ ਦੇ ਟੌਪ ਦੇ ਰੇਡਰ ਨੇ ਇਹ ਪਰਮ ਕਾਲੋਕੇ। ਹਾਂਜੀ, ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਨੈਕਸਟ ਖਿਡਾਰੀ ਦੀ। ਹਾਂਜੀ, ਅੱਗੇ ਗੱਲ ਕਰੀਏ ਤਾਂ ਕਬੱਡੀ ਦਾ ਰੇਡਰ ਕਾਲਾ ਕੋਟ ਫੱਤੇ ਵਾਲਾ। ਹਾਂਜੀ, ਇਹਨਾਂ ਦਾ ਵੀ ਲੱਗ ਗਿਆ ਹੈ ਇਸ ਵਾਰ ਮਲੇਸ਼ੀਆ ਦਾ ਵੀਜ਼ਾ ਅਤੇ ਖੇਡਣਗੇ ਮਲੇਸ਼ੀਆ ਦੀ ਧਰਤੀ ਤੇ। ਹਾਂਜੀ, ਇਹ ਵੀ ਅੱਜ ਦੇ ਟਾਈਮ ਦੇ ਵਧੀਆ ਰੇਡਰ ਨੇ, ਇਹ ਵੀ ਵੀਜ਼ੇ ਦੇ ਹੱਕਦਾਰ ਸਨ, ਇਹਨਾਂ ਦਾ ਵੀ ਲੱਗ ਗਿਆ ਹੈ ਵੀਜ਼ਾ, ਇਸ ਵਾਰ ਮਲੇਸ਼ੀਆ ਦੀ ਧਰਤੀ ਤੇ ਖੇਡਣਗੇ ਇਸ ਵਾਰ। ਹਾਂਜੀ, ਇਹ ਸੀ ਉਹ ਕਬੱਡੀ ਨਵੀਂ ਵੀਡੀਓ ਜੋ ਤੁਹਾਡੇ ਨਾਲ ਸਾਂਝੀ ਕੀਤੀ। ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਜੀ।